ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ Punjabi ਜੀਕੇ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ Punjabi ਜੀਕੇ ਦੇ ਕੁਝ ਪ੍ਰਸ਼ਨ ਕਿਹੜੇ ਹਨ। ਭਾਰਤ ਦੀ ਸਭ ਤੋਂ ਲੰਮੀ ਸਰਹੱਦ ਕਿਸ ਦੇਸ਼ ਨਾਲ ਲੱਗਦੀ ਹੈ? ਭਾਰਤ ਦੀ ਸਭ ਤੋਂ ਲੰਮੀ ਸਰਹੱਦ ਕਿਹੜੇ ਦੇਸ਼ ਨਾਲ ਲੱਗਦੀ ਹੈ? ਨੇਪਾਲ। ਨੇਪਾਲ ਨਾਲ ਭਾਰਤ ਦੀ ਸਭ ਤੋਂ ਲੰਬੀ ਸਰਹੱਦ ਲੱਗਦੀ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਭਾਰਤ ਦੀ ਸਭ ਤੋਂ ਲੰਬੀ ਹੱਦ ਕਿਹੜੇ ਦੇਸ਼ ਵਿੱਚ ਮਿਲੀ ਹੋਈ ਸੀ? ਬੰਗਲਾਦੇਸ਼ ਵਿੱਚ। ਬਈ ਭਾਰਤ ਦੀ ਸਭ ਤੋਂ ਲੰਮੀ ਹੱਦ ਬੰਗਲਾਦੇਸ਼ ਵਿੱਚ ਮਿਲੀ ਹੋਈ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਆਗਰਾ ਕਿਸ ਨਦੀ ਦੇ ਕਿਨਾਰੇ ਸਥਿਤ ਹੈ? ਕਿਹੜੀ ਨਦੀ ਦੇ ਕਿਨਾਰੇ ਸਥਿਤ ਹੈ? ਆਗਰਾ ਯਮੁਨਾ ਨਦੀ ਦੇ ਕਿਨਾਰੇ ਸਥਿਤ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? ਭਾਰਤ ਦੀ ਸਭ ਤੋਂ ਲੰਮੀ ਨਦੀ ਕਿਹੜੀ ਹੈ? ਬ੍ਰਹਮਪੁੱਤਰ। ਜਿਹੜੀ ਬ੍ਰਹਮਪੁੱਤਰ ਨਦੀ ਹੈ, ਉਹ ਭਾਰਤ ਦੀ ਸਭ ਤੋਂ ਲੰਮੀ ਨਦੀ ਹੈ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਬਾਗਾਂ ਦਾ ਸ਼ਹਿਰ ਕਿਹੜਾ ਸ਼ਹਿਰ ਅਖਵਾਉਂਦਾ ਹੈ? ਜਿਹੜਾ ਬਾਗਾਂ ਦਾ ਸ਼ਹਿਰ ਕਿਹੜਾ ਸ਼ਹਿਰ ਅਖਵਾਉਂਦਾ ਹੈ? ਬੰਗਲੌਰ। ਇਹ ਬੰਗਲੌਰ ਨੂੰ ਕੀ ਕਿਹਾ ਜਾਂਦਾ ਸੀ? ਇਹ ਸਾਡੇ ਕਰਨਾਟਕ ਸਟੇਟ ਹੈ, ਉਹਦੀ ਰਾਜਧਾਨੀ ਹੈ, ਉਹਦੀ ਕੈਪੀਟਲ ਹੈ ਤੇ ਬੰਗਲੌਰ ਨੂੰ ਬਾਗਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ। ਛੇਵਾਂ ਪ੍ਰਸ਼ਨ ਕਿਹੜਾ ਸੀ? ਟੈਲੀਫੋਨ ਉਦਯੋਗ ਭਾਰਤ ਵਿੱਚ ਕਿੱਥੇ ਹੈ? ਗੁਜਰਾਤ ਵਿੱਚ। ਜੇ ਗੁਜਰਾਤ ਭਾਰਤ ਦਾ ਇੱਕ ਸਟੇਟ ਹੈ ਤੇ ਗਾਂਧੀਨਗਰ ਇਹਦੀ ਕੈਪੀਟਲ ਹੈਗੀ ਜੀ, ਤੇ ਗੁਜਰਾਤ ਟੈਲੀਫੋਨ ਉਦਯੋਗ ਗੁਜਰਾਤ ਵਿੱਚ ਹੈ। ਟੈਲੀਫੋਨ ਉਦਯੋਗ ਭਾਰਤ ਦੇ ਗੁਜਰਾਤ ਰਾਜ ਵਿੱਚ ਹੈ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਵਿੱਚ ਜਹਾਜ਼ ਨਿਰਮਾਣ ਦਾ ਮੁੱਖ ਕੇਂਦਰ ਕਿੱਥੇ ਹੈ? ਭਾਰਤ ਵਿੱਚ ਜਹਾਜ਼ ਨਿਰਮਾਣ ਦਾ ਮੁੱਖ ਕੇਂਦਰ ਕਿੱਥੇ ਹੈ ਬਈ? ਆ ਕਿੱਥੇ ਹੈ? ਵਿਸ਼ਾਖਾਪਟਨਮ ਵਿੱਚ। ਭਾਰਤ ਵਿੱਚ ਜਹਾਜ਼ ਨਿਰਮਾਣ ਦਾ ਮੁੱਖ ਕੇਂਦਰ ਕਿੱਥੇ ਹੈ? ਵਿਸ਼ਾਖਾਪਟਨਮ ਵਿੱਚ ਹੈ। ਆ ਵਿਸ਼ਾਖਾਪਟਨਮ ਕਿੱਥੇ ਹੈ? ਆ ਆਂਧਰ ਪ੍ਰਦੇਸ਼ ਵਿੱਚ ਹੈ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਵਿੱਚ ਇਲਾਇਚੀ ਦੀਆਂ ਪਹਾੜੀਆਂ ਕਿੱਥੇ ਹਨ? ਭਾਰਤ ਵਿੱਚ ਇਲਾਇਚੀ ਦੀ ਪਹਾੜੀਆਂ ਕੇਰਲ ਵਿੱਚ ਹਨ। ਆ ਇੰਡੀਆ ਦਾ ਇੱਕ ਸਟੇਟ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦੇ ਰਾਜ 'ਚ ਤੰਬਾਕੂ ਦਾ ਸਭ ਤੋਂ ਵੱਧ ਉਤਪਾਦਨ ਕਿੱਥੇ ਹੁੰਦਾ ਹੈ? ਗੁਜਰਾਤ ਵਿੱਚ। ਗੁਜਰਾਤ ਵਿੱਚ ਤੰਬਾਕੂ ਦਾ ਸਭ ਤੋਂ ਵੱਧ ਉਤਪਾਦਨ ਹੁੰਦਾ ਹੈ। 10ਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਵਿੱਚ ਜਗਨਨਾਥ ਮੰਦਿਰ ਕਿੱਥੇ ਹੈ? ਭਾਰਤ ਵਿੱਚ ਜਗਨਨਾਥ ਮੰਦਿਰ ਉੜੀਸਾ ਵਿੱਚ ਹੈ ਤੇ ਭੁਵਨੇਸ਼ਵਰ ਇਹਦੀ ਕੈਪੀਟਲ ਹੈਗੀ। ਤੇ ਜਗਨਨਾਥ ਜਿਹੜੇ ਪੁਰੀ ਦਾ ਮੰਦਿਰ ਵੀ ਕਿਹਾ ਜਾਂਦਾ ਸੀ, ਉਹ ਕਿੱਥੇ ਹੈ? ਉਹ ਗੁਜਰਾਤ, ਇਹ ਉੜੀਸਾ ਵਿੱਚ ਹੈਗਾ ਜੀ। 11ਵਾਂ ਪ੍ਰਸ਼ਨ ਕਿਹੜਾ ਸੀ? ਪ੍ਰਸਿੱਧ ਦਵਾਰਕਾਨਾਥ ਮੰਦਿਰ ਉੱਤਰ ਪ੍ਰਦੇਸ਼ ਦੇ ਕਿਹੜੇ ਜ਼ਿਲ੍ਹੇ ਵਿੱਚ ਹੈ? ਜੇ ਪ੍ਰਸਿੱਧ ਦਵਾਰਕਾਨਾਥ ਮੰਦਿਰ ਉੱਤਰ ਪ੍ਰਦੇਸ਼ ਦੇ ਮਥੁਰਾ ਜ਼ਿਲ੍ਹੇ ਵਿੱਚ ਹੈ। 12ਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਵਿੱਚ ਸਭ ਤੋਂ ਵੱਧ ਜੰਗਲ ਕਿਹੜੇ ਰਾਜ ਵਿੱਚ ਹੈ? ਅਸਾਮ ਵਿੱਚ। ਕਿੱਥੇ? ਅਸਾਮ ਵਿੱਚ।
ਬਈ ਭਾਰਤ ਵਿੱਚ ਸਭ ਤੋਂ ਵੱਧ ਜੰਗਲ ਅਸਾਮ ਵਿੱਚ ਹੈ। ਕਿੱਥੇ? ਅਸਾਮ ਵਿੱਚ। ਇਹਦੀ ਰਾਜਧਾਨੀ ਕਿਹੜੀ ਹੈ? ਦਿਸਪੁਰ ਹੈ। ਇਹਦੇ ਚਾਹ ਵੀ ਵੱਧ ਹੁੰਦੀ ਹੈ ਤੇ ਬਾਂਸ ਵੀ ਇੱਥੋਂ ਸਭ ਤੋਂ ਵੱਧ ਪਾਇਆ ਜਾਂਦਾ ਸੀ। ਤੋ ਭਾਰਤ ਵਿੱਚ ਸਭ ਤੋਂ ਵੱਧ ਜੰਗਲ ਕਿੱਥੇ ਹੈ? ਅਸਾਮ ਵਿੱਚ ਹੈ। 13ਵਾਂ ਪ੍ਰਸ਼ਨ ਕਿਹੜਾ ਸੀ? ਗੋਆ ਦੀ ਰਾਜਧਾਨੀ ਕਿਹੜੀ ਹੈ? ਪਣਜੀ। ਗੋਆ ਦੀ ਰਾਜਧਾਨੀ ਕਿਹੜੀ ਹੈ? ਪਣਜੀ। ਅਰਧ ਰਾਤ ਦੇ ਸੂਰਜ ਵਾਲੇ ਦੇਸ਼ ਦਾ ਕੀ ਨਾਮ ਹੈ? ਅਰਧ ਰਾਤ ਦੇ ਸੂਰਜ ਵਾਲੇ ਦੇਸ਼ ਦਾ ਨਾਮ ਕੀ ਹੈ? ਨਾਰਵੇ। ਕੀ ਹੈ? ਨਾਰਵੇ। ਵਿਦਿਆਰਥੀਓ, ਸਾਡੀ ਜੀਕੇ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।